ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆਂ ਅਸੀਂ। ਅਸੀਂ ਇੱਕ ਦਿਨ ਵੇਰ ਪਏ ਸੀ ਉਹਨਾਂ ਦੇ ਨਾਲ, ਅਸੀਂ ਧਰਨਾ ਵੀ ਦੇਣ ਲੱਗੇ ਸੀਗੇ। ਫਿਰ ਬੱਬੂ ਜੀ ਨੇ ਸਾਨੂੰ ਰੋਕਿਆ ਵੀ ਤੁਸੀਂ ਇਹ ਕੰਮ ਨਾ ਕਰੋ।
ਨਹੀਂ, ਹੱਲ ਕਰਾ ਦਾਂਗੇ।
ਵੇਖੋ ਜੀ, ਦਫ਼ਤਰੋਂ ਨਿਕਲਦੇ, ਪੁਲਿਸ ਲਾਈਨ ਆ ਗਈ ਅੱਡੇ ਤੇ ਲਾ ਕੇ, ਉੱਥੇ ਜਿਹੜਾ ਆ ਗਿਆ।
ਜਲੰਧਰ, ਜਲੰਧਰ।
ਜਲੰਧਰ ਜੀ। ਉਹੀ ਰੋਕ ਲਿਆ। ਇੱਕ ਸਾਡੀ ਮਿੰਨੀ ਬੱਸ, ਉਹ 1:30 ਵਜੇ ਤੱਕ ਉਹ ਦਫ਼ਤਰ ਬੈਠਦੇ ਆ, ਸੀਟਾਂ ਕਪੈਸਿਟੀ ਵਧੀਆ ਆ, ਨਿਕਲਿਆ ਉਹੀ ਮਿੰਨੀ ਤਿੰਨ ਵਾਰੀ ਚਲਾਨ ਕਰ ਦਿੱਤਾ ਜੀ ਇੱਕੋ ਦਾ ਹੀ।
ਕਿਹਦਾ?
ਇੱਕੋ ਸਾਡੇ ਮਿੰਨੀ ਸੀਗੀ ਉੱਥੇ ਜਲੰਧਰ।
ਲਈ ਆਇਓ ਫਿਰ ਉਦਣ ਮੈਨੂੰ ਵਿਖਾਇਓ।
ਲਿਆਵਾਂਗੇ ਉਹਦਾ।
ਉਹ ਚੇਤੇ ਨਾਲ ਲਈ ਆਇਓ, ਜੇ ਇਹੋ ਜਿਹਾ ਕੋਈ ਹੋਇਆ ਨਾ ਮੈਟਰ।
ਰੁਪਈਆ ਫਾਈਨ ਹੋਇਆ ਜੀ ਉਹਨੂੰ।
ਮੈਂ ਕਿਹਾ ਜੇ ਇਹੋ ਜਿਹਾ ਕੋਈ ਮੈਟਰ ਹੋਇਆ, ਉਹ ਲਈ ਆਇਓ ਨਾਲ।
ਉਹਨੇ ਸਰ ਫੇਰ ਨਾ, ਉਹਨੂੰ ਪਤਾ ਕੀ ਕਿਹਾ ਬਲਬੀਰ ਰਾਜ ਨੂੰ? ਕਹਿੰਦਾ ਹੁਣ ਤੂੰ ਕਰ ਚਲਾਨ, ਤਾਂ ਮੈਂ ਇਹਨੂੰ ਤੇਰੇ ਸਾਹਮਣੇ ਅੱਗ ਲਾਉਣ ਲੱਗਾ। ਮੈਂ ਅੱਗ ਲਾ ਦੇਣੀ ਆ। ਕਹਿੰਦਾ ਯਾਰ ਮੇਰੇ ਕੋਲ 20,000 ਸਾਲ ਦਾ ਤਾਂ ਬਚਦਾ ਨਹੀਂ, ਤੇ ਤੂੰ ਮੇਰਾ ਆਹ 57,000 ਹੋ ਗਿਆ।
ਤੁਸੀਂ ਉਹ ਲੈ ਕੇ ਆਉਣੇ ਆ ਜਿਹੜੇ ਚਲਾਨ ਹੋਏ ਆ, ਉਹ ਫਿਰ ਆਪਾਂ ਕਰਾਂਗੇ ਨਾ ਗੱਲ ਵੀ ਇੱਕ ਦਿਨ ਚ ਕਾਹਤੋਂ ਇੰਨੇ ਇੰਨੇ ਕਰੀ ਜਾਂਦੇ।
ਨਹੀਂ, ਇੱਕ ਦਿਨ ਨਹੀਂ, ਇਹ ਹਫ਼ਤੇ 20 ਦਿਨਾਂ ਦੇ ਵਿੱਚ।
ਲੈ ਵੱਲ ਨਿਕਲ ਆਇਆ।
ਨਹੀਂ, ਹਫ਼ਤੇ 20 ਦਿਨਾਂ ਨਹੀਂ ਸਰ, ਜਦੋਂ ਨਿਕਲਦੇ ਉਸੇ ਟਾਈਮ ਹੀ ਨਿਕਲਦੇ, ਉਹ ਗੱਡੀ ਉਸੇ ਟਾਈਮ ਨਿਕਲਦੀ।
ਤੁਸੀਂ ਲੈ ਕੇ ਆਇਓ ਜੋ ਵੀ ਹੋਇਆ।